ਕਹਿੰਦੇ ਨੇ ਕਿ ਮਸਤੀ ਮਜ਼ਾਕ ਦੀ ਆਪਣੀ ਇੱਕ ਹੱਦ ਹੁੰਦੀ ਹੈ ਤੇ ਜਦੋਂ ਇਹ ਹੱਦ ਟੱਪ ਜਾਂਦਾ ਕੋਈ ਤਾਂ ਨੁਕਸਾਨ ਹੋ ਸਕਦਾ ਹੈ। ਪਰ ਇੱਕ ਨੌਜਵਾਨ ਨੂੰ ਇਹ ਨਹੀਂ ਸੀ ਪਤਾ ਕਿ ਇਸ ਵਾਰ ਜੋ ਮਸਤੀ ਹੋ ਰਹੀ ਹੈ ਉਸ ਦੀ ਜਾਨ ਤੇ ਭਾਰੀ ਪੈ ਜਾਵੇਗੀ। ਦਰਅਸਲ ਮੱਧ ਪ੍ਰਦੇਸ਼ ਦੇ ਸਿਵਨੀ ਜ਼ਿਲ੍ਹੇ ਦਾ ਇਹ ਮਾਮਲਾ ਹੈ, ਜਿੱਥੇ ਭਰੇਵਾ ਖੋ ਨਾਂ ਦੀ ਜਗ੍ਹਾ ਤੇ ਇੱਕ ਨੌਜਵਾਨ ਦੋਸਤਾਂ ਦੇ ਨਾਲ ਪਿਕਨਿਕ ਮਨਾਉਣ ਗਿਆ। ਇਸ ਦੌਰਾਨ ਉਹ ਮਸਤੀ ਮਜ਼ਾਕ ਵਿੱਚ ਰੀਲ ਬਣਾਉਣ ਲੱਗ ਪਏ। ਰੀਲ ਬਣਾਉਂਦੇ ਬਣਾਉਂਦੇ ਉਸ ਦੀ ਚੱਪਲ ਨਦੀ ਵਿੱਚ ਡਿੱਗ ਗਈ ਤੇ ਫਿਰ ਉਹ ਨੌਜਵਾਨ ਮਹਿਜ਼ 150 ਦੀ ਚੱਪਲ ਪਿੱਛੇ ਐਸਾ ਜੋਖਿਮ ਲੈ ਬੈਠਾ ਜੋ ਉਸ ਨੂੰ ਭਾਰਾ ਪੈ ਗਿਆ। ਇਸ ਪੂਰੀ ਘਟਨਾ ਦਾ ਇੱਕ ਵੀਡੀਓ ਵਾਇਰਲ ਹੋਇਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਘਟਨਾ ਦਾ ਇਹ ਵੀਡੀਓ ਤੇ ਦੱਸਦੇ ਹਾਂ ਕਿ ਆਖਿਰ ਪੂਰਾ ਮਾਮਲਾ ਹੈ ਕੀ। ਦਰਅਸਲ ਮੱਧ ਪ੍ਰਦੇਸ਼ ਦੇ ਵਿੱਚ ਪਹੇਵਾ ਖੋ ਨਾਂ ਦੀ ਇਹ ਜਗ੍ਹਾ ਹੈ, ਜਿੱਥੇ ਅਕਸਰ ਲੋਕ ਘੁੰਮਣ ਫਿਰਨ ਜਾਂਦੇ ਨੇ ਤੇ ਉੱਥੇ ਹੀ ਲੱਖਾ ਡੌਨ ਦਾ ਰਹਿਣ ਵਾਲਾ ਆਯੁਸ਼ ਯਾਦਵ ਆਪਣੇ ਦੋਸਤਾਂ ਦੇ ਨਾਲ ਇੱਥੇ ਘੁੰਮਣ ਫਿਰਨ ਤੇ ਪਿਕਨਿਕ ਮਨਾਉਣ ਲਈ ਚਲਾ ਗਿਆ। ਅਚਾਨਕ ਦੋਸਤਾਂ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਨਦੀ ਕਿਨਾਰੇ ਰੀਲ ਬਣਾ ਲਈ ਜਾਵੇ ਤੇ ਰੀਲ ਬਣਾਉਂਦੇ ਸਮੇਂ ਆਯੁਸ਼ ਦੀ ਚੱਪਲ ਪਾਣੀ ਵਿੱਚ ਗਿਰ ਗਈ। ਇਸ ਦੌਰਾਨ ਦੋਸਤ ਉਸ ਦੀ ਵੀਡੀਓ ਬਣਾਉਣ ਲੱਗੇ ਤੇ ਆਯੁਸ਼ ਚੱਪਲ ਕੱਢਣ ਲੱਗਾ। ਹੁਣ ਬਚਪਨੇ ਬਚਪਨੇ ਵਿੱਚ ਆਯੁਸ਼ ਨਦੀ ਦੇ ਪਾਣੀ ਦੇ ਬਿਲਕੁਲ ਕਰੀਬ ਚਲਾ ਗਿਆ ਤੇ ਪਾਣੀ ਵਿੱਚ ਫਿਸਲ ਗਿਆ। ਪਾਣੀ ਦਾ ਵਹਾਅ ਬਹੁਤ ਤੇਜ਼ ਸੀ। ਆਯੁਸ਼ ਨੂੰ ਬਚਣ ਦਾ ਮੌਕਾ ਨਹੀਂ ਮਿਲਿਆ ਤੇ ਨਾ ਹੀ ਉਸ ਨੂੰ ਮੌਕਾ ਮਿਲਿਆ ਕਿ ਕਿਤੇ ਆਪਣਾ ਹੱਥ ਫਸਾ ਕੇ ਖੁਦ ਨੂੰ ਵਹਿਣ ਤੋਂ ਰੋਕ ਸਕੇ। ਤਾਂ ਸ਼ਨੀਵਾਰ ਦੀ ਇਹ ਪੂਰੀ ਘਟਨਾ ਵਾਪਰੀ ਹੈ ਤੇ ਐਤਵਾਰ ਨੂੰ ਜਾ ਕੇ ਉਸ ਦੀ ਲਾਸ਼ ਨਦੀ ਵਿੱਚੋਂ ਮਿਲੀ। ਦੋਸਤਾਂ ਨੇ ਉਸ ਦੇ ਵਹਿਣ ਤੋਂ ਤੁਰੰਤ ਬਾਅਦ ਪੁਲਿਸ ਅਤੇ ਪਰਿਵਾਰ ਨੂੰ ਇਸ ਗੱਲ ਬਾਰੇ ਦੱਸਿਆ ਅਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਕਿਤੇ ਜਾ ਕੇ ਆਯੁਸ਼ ਦੀ ਲਾਸ਼ ਨੂੰ ਬਰਾਮਦ ਕੀਤਾ ਜਾ ਸਕਿਆ। ਇਸ ਪੂਰੀ ਘਟਨਾ ਤੋਂ ਬਾਅਦ ਜਿੱਥੇ ਇਸ ਗੱਲ ਦੀ ਹੈਰਾਨੀ ਹੁੰਦੀ ਹੈ ਕਿ ਮਹਿਜ਼ ਇੱਕ ਚੱਪਲ ਪਿੱਛੇ ਕੋਈ ਇੰਨਾ ਵੱਡਾ ਰਿਸਕ ਕਿਵੇਂ ਲੈ ਸਕਦਾ ਹੈ, ਉੱਥੇ ਹੀ ਉਹਨਾਂ ਨੌਜਵਾਨਾਂ ਲਈ ਇਹ ਪੂਰੀ ਘਟਨਾ ਇੱਕ ਸਬਕ ਵੀ ਹੈ ਜੋ ਮਜ਼ਾਕ-ਮਜ਼ਾਕ ਵਿੱਚ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਦਿੰਦੇ ਨੇ ਤੇ ਜਦੋਂ ਜੋਖਮ ਦੀ ਪਤਲੀ ਜਿਹੀ ਲੀਕ ਪਾਰ ਹੋ ਜਾਂਦੀ ਹੈ ਤੇ ਫਿਰ ਪਿੱਛੇ ਕੁਝ ਕਰਨ ਲਈ ਬਚਦਾ ਹੈ ਤਾਂ ਬਚਦਾ ਹੈ ਸਿਰਫ ਸੋਗ। ਕੀ ਕਹਿਣਾ ਚਾਹੋਗੇ ਇਸ ਖਬਰ ਬਾਰੇ? ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।